ਦੇਖੋ ਆਪ ਬਿਨਾਂ ਟਿਕਟੋ ਬਣਾ ਦੇਤਾ ਹਾਂ ਜੀ ਤਾਂ ਆਪ 38 ਸੀ ਮੇ ਜਾਓਗੇ 88 ਹੀ ਜਾਵਾਂਗੇ ਆ ਜੀ ਕਿਉਂ ਕੋਈ ਖਾਲਸਾ ਬਈ ਖਾਲਸੇ ਨਹੀਂ ਟਿਕਟ ਲੱਗਦੀ ਕਿਸ ਨੇ ਕਹਾ ਹੈ ਆਪਸੇ ਮੈਂ ਆ ਗਿਆ ਨਿਆ ਉਹ ਜਿਹੜਾ ਤੇ ਉੱਪਰ ਬੰਦਾ ਉਹਨੂੰ ਆਪਕੋ ਪਤਾ ਹੈ ਖਾਲਸਾ ਕੌਣ ਹੈ ਹਾਂ ਕੌਣ ਹੈ ਖਾਲਸਾ ਉਹ ਮਮਾ ਮੈਂ ਬਹੁਤ ਇੱਜ਼ਤ ਕਰਦੇ ਹਾਂ ਬਹੁਤ ਜੇ ਮੈਂ ਕਿਹਾ ਤੈਨੂੰ ਗੋਲੀ ਮਾਰਤੀ ਮੈਂ ਤੈਨੂੰ ਇਹੋ ਕਿਹਾ ਵੀ ਨਹੀਂ ਟਿਕਟ ਲੈਣੀ ਤੂੰ ਤੂੰ ਕਰਕੇ ਬਾਤ ਕਰ ਰਿਹਾ ਓ ਤੇ ਯਾਰ ਜਦੋਂ ਮੈਂ ਤੈਨੂੰ ਪਹਿਲਾਂ ਤੂੰ ਤੂੰ ਕਿਹਾ ਦਦੂ ਕੀ ਕਰਦੇ ਆ ਆਪ ਆਪ ਕਰਕੇ ਬਾਤ ਕਰ ਆਪ ਤੂੰ ਤੂੰ ਕਰਕੇ ਬਾਤ ਕਰ ਰਿਹਾ ਤੂੰ ਤੂੰ ਕਰਕੇ ਬੋਲੂਗਾ ਤੂੰ ਬੋਲਦਾ ਨਾ ਮੇਰੇ ਕੋ ਕਿ ਮੈਂ ਤੇਰੇ ਕੋ ਆਪਣੇ ਮਕਾਦ ਦਿਖਾ ਰਿਹਾ ਤੂੰ ਕੀ ਕਰ ਰਹੇ ਹੋ ਤੂੰ ਬੋਲਾ ਕਿ ਨਹੀਂ ਮੈਂ ਆਪ ਕੋ ਕਾਤ ਦਿਖਾਤਾ ਹਾਂ ਬੋਲਾ ਕਿ ਨਹੀਂ ਬੋਲਾ ਕੱਪ ਕਾਇ ਮੈਂਨ 10 ਬਾਈ ਕੀ ਆ ਕਿ ਨਹੀਂ ਕੀ ਕਾਇ ਮੈਂਨ ਕਿਹਾ ਨਹੀਂ ਮੈਂ ਕਾਤ ਵਗੋਨਾ ਆਪਣੇ ਆਪ 3 ਏਸੀ ਵਿੱਚ ਬੈਠੇ ਹੋ ਭਾਈ ਮੇਰੀ ਬਾਤ ਬਿਨਾ ਟਿਕਟ ਸਫਰ ਕਰ ਰਹੇ ਹੋ ਟਿਕਟ ਹਮ ਨਹੀਂ ਲੇਤੀ ਕਾਨੂੰਨ ਨਾਲ ਅਪਰਾਧ ਹੈ ਇਹ ਭਾਈ ਕੋਈ ਕਾਨੂੰਨ ਨਾਲ ਅਪਰਾਧ ਨਹੀਂ ਆ ਵੇਖੋ ਜਿਹੜੀ ਭੋਤ ਨਹੀਂ ਆ ਇਹ ਸਾਡੇ ਸਾਡੇ ਆਪਣੇ ਡੱਬੇ ਆ ਸਾਰੇ किसी के डब्बे नहीं है जी ये सरकार देखा के डब्बे तो हैं तो सरकार साड़ी गाल से है हैं गाल से सरकार है गाल से है हाँ आपको पता ही नहीं है गाल से कौन है चलो अनु पता, पता उधर कर लो पता हम्म अनु पता उसको ही कर लो पता हमें तो पता है जी हमारी सरकार है हमें तो ये पता है सरकार के डब्बे गाल से दी डब्बे नहीं ये तेरी सरकार है तो ठाड़ा गाल खत्म ਅਮੀ ਆਪਾਂ ਜਦੀ ਜਾਨੇ ਆ ਤੁਸੀਂ ਬਰੋਂ ਨਿਕਲ ਜਾਓ ਭਾਈ ਨਹੀਂ ਜਾਣਾ ਸਲੀਪਰ ਦੇ ਇੱਥੇ ਬੈਗ ਜਾਵਾਂਗੇ ਆ ਕਿਉਂ ਮੈਂ ਕਹਿੰਦਾ ਵੇ ਜਾਣਾ ਇੱਥੇ ਬੈ ਕੇ ਬਿਆ ਜਾਣਾ ਅੱਛਾ ਹਾਂ ਇਹ ਗੱਲ ਕੁ ਲੱਗ ਮੇਰਾ ਦੋ ਜੀ ਯਾਰ ਲਾੜਾ ਦੋ ਵਾਰੀ ਲਾੜਾ ਹੁੰਦੇ ਨਾ ਕਰ ਯਾਰ ਬਈ ਬਾਈ ਮੇਰੀ ਜੇ ਸਾਨੂੰ ਕੋਈ ਟਿਕਟ ਦਿਖਾ ਦੇ ਮੇਰਾ ਭਰਾ ਆ ਕੇ ਅਸੀਂ ਧੱਕਾ ਨਹੀਂ ਕਿੰਨਾ ਵੀ ਕਰਦੇ ਜੇ ਸਾਨੂੰ ਕੋਈ ਟਿਕਟ ਦਿਖਾ ਦੇ ਅਸੀਂ ਉੱਡ ਜਾਾਂਗੇ ਇੱਥੋਂ ਜਿੱਦਾਂ ਇਹ ਬਾਈ ਦੀ ਇਹਦੀ ਟਿਕਟ ਐਸੀ ਵਿੱਚ ਨਹੀਂ ਜਾਂਦਾ ਭਾਈ ਮੇਰੇ ਅਹੀਂ ਯਾਰ ਸਾਡਾ ਸਿਸਟਮ ਆ ਇਹਨਾਂ ਨੂੰ ਨਹੀਂ ਇਹਨਾਂ ਭਰਾਵਾਂ ਨੂੰ ਪਤਾ ਹੋਊਗਾ ਠੀਕ ਹੈ ਭਰ ਇਹਨਾਂ ਭਾਈ ਉਹਨਾਂ ਨੂੰ ਪਤਾ ਹੋਊਗਾ ਉਹ ਨੀਂਹ ਸਿੰਘ ਟਿਕਟ ਨਹੀਂ ਲੈਂਦੇ ਬਾਈ ਟਿਕਟ ਮਤ ਲੋ ਲੇਕਿਨ 3 AC ਵਿੱਚ 2nd AC ਜਾਂਦਾ ਅਹੀਂ ਕਿਹੜਾ ਪਹਿਲੀ ਯਾਰ ਜਾਣੇ ਆ ਯਾਰ ਮੇਰੀ ਗੱਲ ਹਾਂਜੀ ਭਾਈ ਮੈਂ ਗੱਲ ਸਮਝਦਾ ਚਲੋ ਕੋਈ ਨਹੀਂ ਸਦਨਾ ਕਰ ਲੈਣਾ ਮੇਰਾ ਭਰਾ ਗੱਲ ਪਰ ਅਈ ਅੱਧੇ ਘੰਟੇ ਦੇ ਕੀ ਕਹਿੰਦੇ ਰਾਤ ਜਾਣਾ ਬਿਆਸ ਉੱਤਰ ਜਾਣਾ ਅਸਲੀ ਪਟਚ ਲਿਆਉਣਾ ਯਾਰ ਇਹ ਜਾਣਾ ਦਾ ਤੈਨੂੰ ਮਜੂਰ ਨਹੀਂ ਦੇ ਦਉ ਭਾਈ ਮੈਂ ਉਦੋਂ ਹੀ ਉੱਠ ਜਾਣਾ ਸੀ ਨਾ ਸਲੀਪਰ ਵਿੱਚ ਐਸੀ ਬਣੀ ਭਾਈ ਮੇਰੀ ਗੱਲ ਸੁਣੋ ਦੇਖ ਤੁਮੋ ਤੇ ਯਾਰ ਪੰਜਾਬੀ ਬੰਦਾ ਭਰਾ ਆਪਣਾ ਤੈਨੂੰ ਤਾਂ ਪਤਾ ਹੀ ਹੈ ਵੀ ਕੀ ਚੱਕਰ ਆ ਜੇ ਨੰਗ ਸਿੰਘ ਲੈਂਦੇ ਟਿਕਟ ਆਪਣੇ ਕੀ ਕਹਿੰਦੇ ਮਹਾਰਾਜ ਨੂੰ ਹਾਜ਼ਰ ਨਾਜ਼ਰ ਬੋਲ ਕੇ ਦਸਨੀ ਲੈਂਦੇ ਟਿਕਟ ਨਹੀਂ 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 ਇਹ ਗੱਲ ਸੁਣ ਜੇ ਇਹਦੀ ਨੌਕਰੀ ਏ ਟੀਏ ਤੇ ਫਿਰ ਸਾਡੀ ਉਹ ਬਾਬਾ ਜੀ ਤੋੜੀ ਮੇਰੀ ਗੱਲ ਸੁਣੋ ਜੇ ਇਹ ਗੱਲ ਤੇ ਮੇਰੀ ਗੱਲ ਹੀ ਸਮਝ ਲਓ ਮੈਂ ਤੁਹਾਨੂੰ ਉਹਦਾ ਰਿਕਵੈਸਟ ਆ ਮੇਰੀ ਵੀ ਪਰ ਇਹ ਬੰਦੇ ਨੇ ਆਪਾਂ ਨੂੰ ਆ ਕੇ ਚੈਲੰਜ ਕੀਤਾ ਵਾ ਠੀਕ ਆ ਨਹੀਂ ਨਹੀਂ ਛੜੇ ਸੀ ਮੈਂ ਨਹੀਂ ਜਾ ਸਕਦਾ ਮੇਰੇ ਟਿਕਟ ਬਾਬਾ ਜੀ ਤੁਸੀਂ ਯਾਰ ਮੇਰੀ ਗੱਲ ਸੁਣੋ ਚਲੋ ਛੱਡੋ ਬਾਬਾ ਜੀ ਹੁਣ ਮੇਰੀ ਗੱਲ ਸੁਣੋ ਛੱਡੋ ਜੀ ਆਪਾਂ ਕੀ ਲੇ ਪਰ ਯਾਰ ਬੜਾ ਚੰਗੇ ਨਹੀਂ ਲੱਗਦਾ ਆ ਜਾਓ ਰਿਕਵੈਸਟ ਹੈ ਮੇਰੀ ਤੁਹਾਡੇ ਅੱਗੇ ਤੁਸੀਂ ਨਾ ਕਰੋ ਕਿਉਂਕਿ ਵਿਆਹ ਸੀ ਜਾਣਾ ਵਿਆਹ ਜਾਣਾ ਆ ਤੇਰਾ ਆ ਜਾਓ ਆ ਕੋਈ ਚੱਕਰ ਨਹੀਂ ਇੱਥੇ ਕੀ ਕਹਿੰਦੇ ਅੱਧੇ ਘੜੀ ਉੱਤਰ ਜਾਣਾ ਅੱਗੋਂ ਆਪਣੀ ਫੌਜ ਆ ਜਾਈਗੀ ਇੰਕੀ ਵੇਸੇ ਇਹੀ ਜਾਏਗੇ ਹਮ ਉਤਰ ਜਾਣਾ ਉੱਥੇ ਭਾਈ ਅੱਧੇ ਘੰਟੇ ਦਾ ਰਹਾ ਮੇਰਾ ਭਰਾ ਇਹ ਦੇਖ ਲਓ ਆਪਣੀ ਫੌਜ ਆ ਜਣੀ ਆ ਉੱਥੋਂ ਆਪਾਂ ਆਵਾਬ ਦੇਖ ਲਓ ਉਹ ਆਨੰਦ ਲੈ ਜਿੰਦਗੀ ਦੇ ਭਰਾ ਨਹੀਂ ਨਹੀਂ ਦੋਸਤ ਮੇਰੀ ਬਾਤ ਸੁਣੋ ਆਪ ਦੂਸਰੇ ਕੀ ਨੌਕਰੀ 'ਚ ਖੇਲ ਰਹੇ ਹੋ ਜੋ ਹਨਾ ਕਾਨੂੰਨ ਦੇ ਸਾਥ ਜਵਾਨ ਸੇਵਾ ਕਰੇ ਪ੍ਰੋਬਲਮ ਸੁਣੋ ਰੋਲ ਦੇ ਮੇਂ ਆਪ ਸਰਕਾਰੀ ਕੰਮਾਂ ਬਾਗਾ ਡਾਲ ਰਹੇ ਹੋ ਇਥੇ ਬੇਸ ਜਾਣਾ ਨਾ ਕਿਹੜੀ ਗੱਲ ਨਾਮਾ ਵਾਦਾ ਅਸੀਂ ਅਸੀਂ ਵਾਦਾ ਪਾਉਣੇ ਕੀ ਗੱਲ ਭਾਂਜ ਵਾਦਾ ਸਰਕਾਰੀ ਕੰਮਾਂ ਵਾਦਾ ਡਾਲ ਰਹੇ ਹੋ ਕੋਈ ਗੱਲ ਨਹੀਂ ਪ੍ਰਾਵਾ ਸਰਕਾਰੀ ਦੇ ਵਾਦਾ ਫਿਰ ਆਪ ਜੋ ਨਾ ਆਗੇ ਕੇ ਲਈ ਸਭ ਕੇ ਲਈ ਪ੍ਰੋਬਲਮ ਖੜੀ ਕਰ ਦੋਗੇ ਆਪ ਰੋਲਮ ਤੇ ਤੂੰ ਖੜੀ ਕਰਨ ਨਾ ਤੁਸੀਂ ਦੇਖ ਰਹੇ ਹੋ ਸਟਾਰ ਨਿਊਜ਼ ਪੰਜਾਬੀ